P B ਇਕਾਨਵੇਂ news ਚੌਵੀ ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਰਿਪੋਰਟਰ ਸੁਖਦੇਵ ਸਿੰਘ। ਅੱਜ ਅਸੀਂ ਪਹੁੰਚੇ ਹਾਂ ਵਾਰਡ ਨੰਬਰ ਗਿਆਰਾਂ ਵਿੱਚ, ਜਿੱਥੇ ਕਿ ਲੋਕ ਆਪਣੀ ਸਮੱਸਿਆਵਾਂ ਨੂੰ ਲੈ ਕੇ ਬਹੁਤ ਪਰੇਸ਼ਾਨ ਹਨ। ਜਿਵੇਂ ਕਿ ਤੁਸੀਂ ਤਸਵੀਰਾਂ ਵਿੱਚ ਦੇਖ ਪਾ ਰਹੇ ਹੋ, ਸੀਵਰੇਜ ਸਮੱਸਿਆ, ਵਾਟਰ ਸਪਲਾਈ ਸਮੱਸਿਆ ਅਤੇ ਇਹ ਗਲੀਆਂ ਦੀ ਸਮੱਸਿਆ ਅਤੇ ਲਾਈਟਿੰਗ ਦੀ ਸਮੱਸਿਆ ਨੂੰ ਲੈ ਕੇ ਪੰਜਾਬ ਸਰਕਾਰ ਅੱਗੇ ਗੁਹਾਰ ਲਗਾ ਰਹੇ ਹਨ ਕਿ ਸਾਡੀ ਸਮੱਸਿਆਵਾਂ ਨੂੰ ਦੇਖਿਆ ਜਾਵੇ ਅਤੇ ਸੁਣਿਆ ਜਾਵੇ ਅਤੇ ਉਸ ਦਾ ਹੱਲ ਕੀਤਾ ਜਾਵੇ। ਆਓ ਆਪਾਂ ਗੱਲਬਾਤ ਕਰਦੇ ਹਾਂ ਵਾਰਡ ਵਾਸੀਆਂ ਨਾਲ।
ਆ ਇਹ ਵਾਰਡ ਨੰਬਰ ਗਿਆਰਾਂ ਦੀ ਕੰਪਲੇਨ ਹੈਗੀ ਹੈ, ਹਰ ਇੱਕ ਘਰ ਦੀ ਇਹ ਕੰਪਲੇਨ ਹੈਗੀ ਹੈ।
ਠੀਕ ਹੈ, ਅ, ਜਿਸ ਤਰ੍ਹਾਂ ਕਿ ਮਤਲਬ ਕਾਫੀ ਇੱਥੋਂ ਦੇ ਨੁਮਾਇੰਦਗੇ ਵੀ ਹੈਗੇ ਨੇ ਤੇ ਉਹਨਾਂ ਵੱਲੋਂ ਕੋਈ
ਕੋਈ ਵੀ ਕੋਈ ਵੀ ਸੁਣਵਾਈ ਨਹੀਂ ਹੈਗੀ ਹੈ। ਕੋਈ ਵੀ ਅਸੀਂ ਕਹਿੰਦੇ ਆ, ਉਹ ਅਗਲੇ ਸੁਣਦੇ ਹੀ ਨਹੀਂ ਨੇ ਕੋਈ ਵੀ ਗੱਲ, ਕੋਈ ਗੌਰ ਨਹੀਂ ਕਰਦੇ ਨੇ ਇਸ ਚੀਜ਼ 'ਚ।
ਆਮ ਆਦਮੀ ਪਾਰਟੀ ਸਰਕਾਰ ਹੈ, ਸਰਕਾਰ ਕਾਫੀ ਦਾਅਵੇ ਕਰਦੀ ਹੈ ਕਿ ਮਤਲਬ ਕਾਫੀ
ਉਹਨਾਂ ਦੇ ਦਾਅਵੇ ਸਾਰੇ ਬੇਬੁਨਿਆਦ ਹੈਗੇ ਨੇ। ਸਾਨੂੰ ਉਹਨਾਂ ਦੇ ਕਿਸੇ ਵੀ ਦਾਅਵੇ ਤੇ ਕੋਈ ਯਕੀਨ ਨਹੀਂ ਹੈਗਾ। ਕੋਈ ਇੱਥੇ ਵੋਟ ਮੰਗਣ ਜ਼ਰੂਰ ਆਏ ਨੇ, ਲੱਡੂ ਜ਼ਰੂਰ ਖਵਾਏ ਨੇ, ਲੇਕਿਨ ਉਹਨਾਂ ਨੇ ਸੜਕਾਂ ਦੀ ਕੋਈ ਬਾਤ ਨਹੀਂ ਪੁੱਛੀ।
ਕੀ ਮੰਗ ਕੀ ਹੈ ਤੁਹਾਡੇ ਵੱਲੋਂ?
ਮੰਗ ਸਾਡੀ ਸਭ ਇਹ ਸੜਕਾਂ ਬਣਵਾਉਣ ਦੀ ਮੰਗ ਹੈਗੀ ਹੈ, ਸੀਵਰ ਪਵਾਉਣ ਦੀ ਮੰਗ ਹੈਗੀ ਹੈ, ਹੱਦ ਤੋਂ ਜ਼ਿਆਦਾ ਇਹੀ ਮੰਗ ਹੈਗੀ ਆ।
ਉਹੀ ਸੜਕਾਂ ਬਣਾਉਣ, ਸੀਵਰੇਜ ਬਣਾਉਣ। ਜਦੋਂ ਬਾਰਿਸ਼ ਆਉਂਦੀ ਹੈ ਉਦੋਂ ਪਾਣੀ ਬਹੁਤ ਖੜਾ ਹੁੰਦਾ ਹੈ, ਲੋਕੀ ਡਿੱਗਦੇ ਨੇ, ਬੱਚੇ ਡਿੱਗਦੇ ਨੇ, ਇੰਨੇ ਨੇ ਸੱਪ ਨਿਕਲਦੇ ਨੇ, ਬਹੁਤ ਦਿੱਕਤ ਆਈ ਪਈ ਹੈ। ਇੰਨੇ ਨਾਲ ਪਾਣੀ ਇਕੱਠਾ ਹੋ ਜਾਂਦਾ ਕਿ ਜੇ ਕਿਧਰੇ ਜਾਣ ਨੂੰ ਜੀਅ ਵੀ ਨਹੀਂ ਕਰਦਾ। ਇੰਨੇ ਅਸੀਂ ਪਰੇਸ਼ਾਨ, ਬਹੁਤ ਜ਼ਿਆਦਾ ਪਰੇਸ਼ਾਨ ਹੋਏ ਪਏ ਹਾਂ। ਸਰਕਾਰ
ਕਿੰਨੇ ਸਮੇਂ ਤੋਂ ਇਹ ਕਲੋਨੀ ਬਣੀ ਹੈ, ਕਿੰਨੇ ਸਮੇਂ ਤੋਂ ਸਮੱਸਿਆ ਆ ਰਹੀ ਹੈ?
ਇਹ ਤੇ ਇਹ ਤੇ ਬਹੁਤ ਸਾਲ ਹੋ ਗਏ ਨੇ, ਬਹੁਤ ਦਿੱਕਤ ਆਈ ਪਈ ਹੈ।
ਨੌ ਦਸ ਸਾਲ ਹੋ ਗਏ ਨੇ ਇਸ ਚੀਜ਼ ਨੂੰ। ਹੁਣ ਤੇ ਘਰ ਵੀ ਬੜੇ ਨੇ,
ਸਰਕਾਰ ਨੂੰ ਇਹੀ ਬੇਨਤੀ ਹੈ ਕਿ ਸੜਕਾਂ ਸੁੜਕਾਂ ਚੰਗੀ ਤਰ੍ਹਾਂ ਬਣਾਉਣ। ਇਹ ਪਾਣੀ ਪੂਣੀ ਲੋਕੀ ਬੋਲਦੇ ਨੇ, ਲੋਕਾਂ ਦੇ ਪਲਾਟਾਂ 'ਚ ਕੁਛ ਵੀ ਨਹੀਂ
ਬਾਹਰ ਦੇ ਕਾਉਂਸਲਰ ਜਿਹੜੇ ਸੀਗੇ ਇੱਥੇ ਰਹੇ ਨੇ, ਮਤਲਬ
ਕੋਈ ਸੁਣਵਾਈ ਨਹੀਂ ਕੀਤੀ।
ਕਰਦੇ, ਕੋਈ ਸੁਣਵਾਈ ਨਹੀਂ ਕਰਦੇ। ਉਹ ਕਹਿੰਦੇ ਨੇ ਅਸੀਂ ਬਣਾਉਣੀਆਂ ਨਹੀਂ ਸੜਕਾਂ, ਸਾਡੇ ਵੱਸ ਵਿੱਚ ਹੀ ਨਹੀਂ। ਤੇ ਇਸ ਕਰਕੇ ਪਲਾਟਾਂ 'ਚ ਬਹੁਤ ਪਾਣੀ ਜਾਂਦਾ ਹੈ। ਜਿਨ੍ਹਾਂ ਦੇ ਪਲਾਟ ਹੈ, ਉਹ ਆ ਕੇ ਬਹੁਤ ਬੋਲਦੇ ਨੇ ਕਿ ਆਪਣਾ ਪਾਣੀ ਬੰਦ ਕਰੋ, ਪਾਣੀ ਬੰਦ ਕਰੋ। ਅਸੀਂ ਕਿੱਧਰ ਜਾਈਏ ਫਿਰ? ਸਾਡੇ ਬੱਚੇ ਵੀ ਬਹੁਤ ਪਰੇਸ਼ਾਨ ਹੁੰਦੇ ਨੇ।
ਮਹਾਰਾਜ, ਸਾਡੀ ਕਲੋਨੀ ਦੀ ਪਰੇਸ਼ਾਨੀ ਤਾਂ ਹੈਗੀ ਹੈਗੀ ਆ ਸੀਵਰੇਜ ਦੀ, ਪਾਣੀ ਪਲਾਟਾਂ ਛੱਡਦੇ ਆ, ਲੇਕਿਨ ਕੂੜੇ ਦੀ ਵੀ ਬਹੁਤ ਜ਼ਿਆਦਾ ਸਮੱਸਿਆ। ਜੇ ਕੂੜਾ ਸਿੱਟਣ ਜਾਂਦੇ ਆ ਤਾਂ ਕੂੜਾ ਆਪਣੇ ਕੋਈ ਪਲਾਟਾਂ ਸਿੱਟਣ ਨਹੀਂ ਦਿੰਦਾ। ਜੇ ਸਿੱਟਦੇ ਆ ਤਾਂ ਕਾਰਪੋਰੇਸ਼ਨ ਜਿਹੜੀ ਆ ਪਹਿਲਾਂ ਗੱਡੀਆਂ ਲਾ ਦਿੰਦੀ ਆ, ਉਹ ਸੌ ਰੁਪਇਆ ਮੰਗਦੇ ਆ, ਪਰ ਆਪਣੀ ਮਰਜ਼ੀ ਨਾਲ ਹੀ ਕੂੜਾ ਚੱਕ ਕੇ ਲੈ ਕੇ ਜਾਂਦੇ ਆ, ਆਪਣੀ ਮਰਜ਼ੀ ਨਾਲ ਹੀ ਬੰਦ ਕਰ ਦਿੰਦੇ ਆ। ਵੀ ਆਹ ਸਭ ਤੋਂ ਵੱਡੀ ਸਮੱਸਿਆ ਹੈ। ਇੱਕ ਤਾਂ ਲਾਈਟਾਂ ਦੀ ਬੜੀ ਸਮੱਸਿਆ ਸਾਡੇ ਕੋਲ, ਜਦੋਂ ਕੋਈ ਰਾਤ ਨੂੰ ਆਵੇ, ਸਟਰੀਟ ਲਾਈਟਾਂ ਦੀ ਬੇਹੱਦ ਸਮੱਸਿਆ। ਮੁੰਡਿਆਂ ਸਾਹਿਬ ਨੇ ਜਾਂ ਕਿਸੇ ਕਾਉਂਸਲਰ ਨੇ ਵੀ ਮੋਹਰੇ ਮੋਹਰੇ ਤਾਂ ਜਾ ਕੇ ਲਾਈਟਾਂ, ਸਟਰੀਟ ਲਾਈਟਾਂ ਲਾਤੀਆਂ, ਬਹੁਤ ਵਧੀਆ ਕਿਹਾ ਗਿਆ, ਦੇਖੋ ਜੀ ਅਸੀਂ ਸਟਰੀਟ ਲਾਈਟਾਂ ਲਾਤੀਆਂ, ਇੱਦਾਂ ਕਰਤਾ, ਪਰ ਆ ਪਿੱਛੇ ਆਣ ਕੇ ਕਦੀ ਨਹੀਂ ਨਿਗਾਹ ਮਾਰੀ ਵੀ ਪਿਛਲਿਆਂ ਦਾ ਕੀ ਹਾਲ ਆ। ਇੰਨੀ ਬਾਦਰਸ਼ ਰਹਿੰਦੀ ਆ, ਇੰਨੇ ਤੰਗ ਰਹਿੰਦੇ ਆ, ਕੋਈ ਪਰੇਸ਼ਾਨੀ ਨਹੀਂ, ਕੋਈ ਆਉਂਦਾ ਜਾਂਦਾ ਡਿੱਗ ਗਿਰ ਜੇ, ਕਿਸੇ ਤਰ੍ਹਾਂ ਵੀ ਕੁਛ ਵੀ ਹੋ ਜਾਵੇ, ਕੋਈ ਪ੍ਰੋਬਲਮ ਨਹੀਂ।
ਕਾਫੀ ਨੁਮਾਇੰਦਗੀ ਨਹੀਂ ਆਉਂਦੀ ਜੀ? ਨੁਮਾਇੰਦਗੀਆਂ ਵੱਲੋਂ।
ਨੁਮਾਇੰਦਗੀਆਂ ਨੂੰ ਬਹੁਤ ਦਫਾ ਕਿਹਾ, ਇਹ ਤੋਂ ਪਹਿਲਾਂ ਜਿਹੜੀ ਕੌ- ਕੌਂਸਲਰ ਸੀ ਉਹਨੂੰ ਵੀ ਕਿਹਾ ਸੀਗਾ ਵੀ ਸਾਨੂੰ ਸਟਰੀਟ ਲਾਈਟਾਂ ਲਵਾ ਕੇ ਦਿਓ, ਮੁਹੱਲੇ 'ਚ ਬੜੀ ਪ੍ਰੋਬਲਮ ਆਉਂਦੀ ਆ, ਕ- ਕੱਚੀਆਂ ਸੜਕਾਂ ਨੇ। ਉਹ ਕਹਿੰਦੀ ਦੀਵਾਲੀ ਨੂੰ ਪਤਾ ਨਹੀਂ ਕਿਹੜੀ ਦੀਵਾਲੀ ਆ। ਹੁਣ ਮਾਨ ਸਰਕਾਰ ਆਈ, ਇਹ ਵੀ ਕਹਿੰਦੇ ਅਸੀਂ ਸਾਰਾ ਸਵਰਗ ਬਣਾਤਾ। ਆਹ ਸਵਰਗ ਦੇਖੋ, ਅੱਗੇ ਅੱਗੇ ਸਵਰਗ ਆ, ਪਿੱਛੇ ਤਾਂ ਨਰਕ ਆ। ਨਰਕ ਵੱਲ ਵੀ ਝਾਕੀ ਮਾਰ ਲਓ।
ਬਹੁਤ ਕੁਝ ਕਹਿਣ ਨੂੰ ਤਾਂ ਕਹਿ ਦਿੰਦੇ ਹੋ, ਪਰ ਅਜੇ ਤੱਕ ਕੋਈ ਨੁਮਾਇੰਦਾ ਵੀ ਇੱਥੇ ਆਇਆ ਨਹੀਂ। ਜਿਹੜਾ ਨਵਾਂ ਨੁਮਾਇੰਦਾ ਬਣਦਾ, ਉਹ ਚੱਕ ਕੇ ਪਲਾਟਾਂ ਦੀ ਮਿੱਟੀ ਪਲਾਟਾਂ 'ਚ ਸਿੱਟ ਕੇ ਚਲਾ ਜਾਂਦਾ, ਫੋਟੋਆਂ ਖਿਚਾ ਕੇ ਆਪਣਾ ਦੱਸ ਦਿੰਦਾ ਵੀ ਦਓ ਜੀ, ਆਪ ਪਾਰਟੀ ਕੰਮ ਕਰਦੀ ਪਈ ਆ, ਪਰ ਉਹਦਾ ਕੋਈ ਫਾਇਦਾ ਨਹੀਂ। ਅਸਲ ਦੇ ਵਿੱਚ ਇਹ ਨੁਮਾਇੰਦੇ ਆਣ ਕੇ ਦੇਖਦੇ ਨਹੀਂ ਦੁਨੀਆ ਦੀ ਕੀ ਪਰੇਸ਼ਾਨੀ ਆ। ਪਲੱਸ ਜਦੋਂ ਕੋਈ ਮਕਾਨ ਬਣਾਉਣ ਲੱਗਦਾ, ਉਹਨੂੰ ਪਾਣੀ ਦੀ ਪ੍ਰੋਬਲਮ ਆ, ਉਹਨੂੰ ਉਹ ਕਹਿੰਦੇ ਆ ਵੀ ਐਨ ਓ ਸੀ ਲੈ। ਐਨ ਓ ਸੀ ਕਿਉਂ ਲਈਏ ਜੀ? ਜਾਂ ਤਾਂ ਐਨ ਓ ਸੀ ਤਾਂ ਲੈਣ ਦਾ ਹੱਕ ਬਣਦਾ ਜੇ ਸੀਵਰੇਜ ਪਏ ਹੋਣ, ਸਟਰੀਟ ਲਾਈਟਾਂ ਹੋਣ, ਸੜਕਾਂ ਬਣੀਆਂ ਹੋਣ, ਵਾਟਰ ਸਪਲਾਈ ਹੋਵੇ, ਫਿਰ ਐਨ ਓ ਸੀ ਲੈਣ ਦਾ ਤਾਂ ਕੋਈ ਫਾਇਦਾ ਹੀ ਨਹੀਂ ਹੈਗਾ। ਇਹ ਫਿਰ ਵੀ ਕਹਿੰਦੇ ਵੀ ਐਨ ਓ ਸੀ ਲਓ ਤਾਂ ਮਕਾਨ ਬਣਾਉਣ ਦੇਣਾ। ਗਰੀਬ ਬੰਦਾ ਪਤਾ ਨਹੀਂ ਕਿੱਦਾਂ ਲੈਂਦਾ, ਕਿੱਦਾਂ ਨਹੀਂ, ਜਗ੍ਹਾ ਲੈ ਕੇ ਆਪਣਾ ਮਕਾਨ ਬਣਾਉਂਦਾ, ਪਰ ਉੱਥੇ ਆਣ ਕੇ ਆ ਵੀ ਨਕਸ਼ਾ ਪਾਸ ਕਰੋ, ਐਨ ਓ ਸੀ ਲਓ। ਮਾਨ ਸਾਹਿਬ, ਤੁਸੀਂ ਕਿਹੜੀਆਂ ਕਿਹੜੇ ਲੀਡਰ ਬਣ ਕੇ ਬੈਠੇ, ਜਿਹੜੀਆਂ ਤੁਸੀਂ ਦਾਅਵੇਦਾਰੀਆਂ ਬੜੀਆਂ ਵੱਡੀਆਂ ਵੱਡੀਆਂ ਕੀਤੀਆਂ ਸੀ ਵੀ ਲੋਕੀ ਤੁਹਾਡੇ ਘਰੇ ਆਣ ਕੇ ਤੁਹਾਡਾ ਸਾਰਾ ਕੰਮ ਕਰਨਗੇ? ਮੈਨੂੰ ਤਾਂ ਕੋਈ ਲੱਗਦਾ ਨਹੀਂ। ਲੋਕੀ ਤਾਂ ਆਪਣੇ ਘਰਾਂ ਚੋਂ ਬਾਹਰ ਹੀ ਨਹੀਂ ਆਉਂਦੇ, ਲੋਕਾਂ ਨੂੰ ਆਪ ਜਾਣਾ ਪੈਂਦਾ। ਜੇ ਕੋਈ ਐਨ ਓ ਸੀ ਵਾਸਤੇ ਪੈਸਾ ਲੈਣਾ ਤਾਂ ਅਗਲਾ ਕਹਿੰਦਾ ਵੀ ਇੰਨੇ ਪੈਸੇ ਦਿਓ ਤਾਂ ਤੁਹਾਨੂੰ ਐਨ ਓ ਸੀ ਮਿਲੂਗੀ, ਜਦ ਕਿ ਇੰਨੀ ਫੀਸ ਹੈ ਨਹੀਂ। ਮਾਨ ਸਾਹਿਬ, ਤੁਸੀਂ ਕੁਛ ਧਿਆਨ ਕਰੋ। ਆਪਣੇ ਬੱਚਿਆਂ ਨਾਲ ਜੇ ਕੀਤਾ ਵਾਅਦਾ, ਭਰਾਵਾਂ ਨਾਲ, ਭੈਣਾਂ ਨਾਲ ਕੀਤਾ ਸੀ ਕਿ ਮੈਂ ਪੰਜਾਬ ਨੂੰ ਖੁਸ਼ਹਾਲ ਬਣਾਉਂਗਾ, ਖੁਸ਼ਹਾਲ ਦਾ ਲਈ ਕੋਈ ਨਹੀਂ ਦਿਖਦਾ ਪਿਆ ਸੀਗਾ। ਇਹ ਤਾਂ ਖੁਸ਼ਹਾਲ ਨਹੀਂ, ਇਹਦਾ ਗੰਦ ਪਾਉਣ ਵਾਲਾ ਪੰਜਾਬ ਬਣਾਤਾ ਤੁਸੀਂ। ਇਹਦੇ ਵੱਲ ਧਿਆਨ ਕਰੋ। ਬਹੁਤ ਬਹੁਤ ਮਿਹਰਬਾਨੀ ਹੋਊਗੀ ਜੇ ਤੁਸੀਂ।
ਮੰਗ ਕੀ ਆ ਵਾਰਡ ਦੇ ਵਿੱਚ, ਤੁਸੀਂ ਮੰਗ ਕੀ ਕਰਦੇ ਹੋ ਸੀਵਰੇਜ?
ਮੰਗ ਇਹ ਜੀ ਇਹ ਕਰਦੇ ਹਾਂ ਜੀ, ਸਾਡਾ ਸੀਵਰੇਜ ਪੈਣਾ ਚਾਹੀਦਾ ਤਾਂ ਕਿ ਜਿਨ੍ਹਾਂ ਲੋਕਾਂ ਦੇ ਪਲਾਟ ਖਾਲੀ ਆ, ਉੱਥੇ ਪਾਣੀ ਛੱਡਦੇ ਆ, ਲੇਕਿਨ ਉਹ ਵੀ ਹੁਣ ਆਣ ਕੇ ਪਰੇਸ਼ਾਨ ਕਰਨ ਲੱਗੇ ਵੀ ਪਾਣੀ ਇੱਥੇ ਵੱਲ ਨਾ ਛੱਡੋ। ਦੂਜਾ, ਸੜਕਾਂ ਬਣਨੀਆਂ ਚਾਹੀਦੀਆਂ, ਸਟਰੀਟ ਲਾਈਟਾਂ ਹੋਣੀਆਂ ਚਾਹੀਦੀਆਂ, ਵਾਟਰ ਸਪਲਾਈ ਵੀ ਆਉਣੀ ਚਾਹੀਦੀ। ਮਿਹਰਬਾਨੀ ਕਰਕੇ ਇਹਨਾਂ ਗੱਲਾਂ ਦਾ ਧਿਆਨ ਦਿਓ। ਜੋ ਵੀ ਨੁਮਾਇੰਦਾ ਆਂਦਾ, ਜੋ ਵੀ ਨੁਮਾਇੰਦਾ ਬਣਨਾ ਚਾਹੁੰਦਾ, ਪਹਿਲਾਂ ਇਹਨਾਂ ਗੱਲਾਂ ਨੂੰ ਮੁੱਖ ਰੱਖ ਕੇ ਕਰੇ। ਜਿੱਦਾਂ ਭਗਵੰਤ ਮਾਨ ਨੇ ਕਿਹਾ ਸੀਗਾ ਵੀ ਅਸੀਂ ਪੰਜਾਬ ਵਿੱਚ ਆਹ ਕਰ ਦਾਂਗੇ, ਉਹ ਕਰ ਦਾਂਗੇ, ਪਰ ਉਹਨਾਂ 'ਚ ਇੱਕ ਵੀ ਗੱਲ ਪੂਰੀ ਨਹੀਂ ਹੋਈ। ਉਹ ਸਿਰਫ ਦਫ਼ਤਰਾਂ ਦਫ਼ਤਰਾਂ ਤੱਕ, ਸ਼ਹਿਰਾਂ ਸ਼ਹਿਰਾਂ ਤੱਕ ਆ, ਜਿਹੜੀਆਂ ਨਵੀਆਂ ਕਲੋਨੀਆਂ ਡਿਵੈਲਪ ਹੋ ਰਹੀਆਂ। ਪਲੱਸ ਉਹਨਾਂ ਦੇ ਜਿਹੜੇ ਕੌਜ਼ਲਾਈਜ਼ਰ ਨੇ, ਬਿਲਡਰ ਬਣਾਉਂਦੇ ਨੇ, ਉਹਨਾਂ ਨੂੰ ਵੀ ਪਹਿਲਾਂ ਇਹ ਚੇਤਾਵਨੀ ਦਿੱਤੀ ਜਾਵੇ ਕਿ ਪਹਿਲਾਂ ਤੁਸੀਂ ਆਪਣਾ ਸਾਰਾ ਸਟਰੀਟ ਲਾਈਟਾਂ, ਵਾਟਰ ਸਪਲਾਈ, ਸਾਰਾ ਕੁਝ ਤਿਆਰ ਕਰਕੇ ਫਿਰ ਤੁਸੀਂ ਅਪਰੂਵਡ ਕਰਕੇ ਕਲੋਨੀਆਂ ਦਿਓਗੇ, ਤਾਂ ਕਿ ਲੋਕਾਂ ਨੂੰ ਕੋਈ ਪਰੇਸ਼ਾਨੀ ਨਾ ਆਉਣੀ।
ਅਸੀਂ ਜੀ ਰਿਕੁਐਸਟ ਕਰਨਾ ਚਾਹੁੰਦੇ ਹਾਂ ਕਿ ਉਹ ਇੱਕ ਵਾਰੀ ਇਸ ਕਲੋਨੀ 'ਚ ਆ ਕੇ ਝਾਤੀ ਮਾਰਨ ਕਿ ਕਿੰਨੇ ਘਰ ਬਣੇ, ਇੱਥੇ ਸੀਵਰ ਦੀ ਜ਼ਰੂਰਤ ਹੈਗੀ ਹੈ ਕਿ ਨਹੀਂ ਹੈਗੀ ਹੈ।
ਕਹਿੰਦੇ ਆ ਵੀ ਸਾ ਕਲੋਨੀ ਚ ਆ ਕੇ ਦੇਖੋ
ਉਹ ਪਲੀਜ਼ ਇੱਥੇ ਆਣ, ਜ਼ਰੂਰ ਆਣ, ਇੱਕ ਵਾਰੀ ਝਾਤੀ ਮਾਰਨ।
ਇੱਕ ਵਾਰੀ ਜ਼ਰੂਰ ਆਉਣ।
ਟੀਵੀਆਂ 'ਚ ਦਾਅਵੇ ਕਰਨ ਨਾਲ ਕੀ ਹੋ ਜਾਂਦਾ ਆ?
ਹਲਕਾ ਵਿਧਾਇਕ ਐਮਐਲਏ ਹਰਦੀਪ ਸਿੰਘ ਮੁੰਡੀਆਂ ਨੂੰ ਮਤਲਬ ਕਾਫੀ ਇੱਥੇ ਆ ਕੇ ਗਏ ਨੇ, ਪਹਿਲਾਂ ਵੀ ਗਏ ਨੇ, ਆ ਕੇ ਉਹਨਾਂ ਨੇ ਕਿਹਾ ਵੀ।
ਸਾਡੇ ਨਾਲ ਤੇ ਕਦੀ ਕੋਈ ਮਿਲੇ ਨਹੀਂ, ਉਹ ਕਦੇ ਆਏ ਨਹੀਂ।
ਇੱਧਰ ਕੋਈ ਵੀ ਨਹੀਂ ਆਇਆ, ਇੱਧਰ ਕੋਈ ਵੀ ਨਹੀਂ ਆਏ।
ਟੀਵੀਆਂ 'ਚ ਦਾਅਵੇ ਮਾਰਨ ਨਾਲ ਕੀ ਹੁੰਦਾ ਹੈ? ਜੇ ਗਲੀਆਂ ਦੀ ਗਲੀ 'ਚ ਆਉਣ ਨਾ, ਸਾਡੀ ਤਾਂ ਸੁਣਨ।
ਹੂੰ ਹੂੰ
ਤੁਸੀਂ ਸਾਡੀ ਸੁਣਦੇ ਪਏ ਹੋ, ਅਸੀਂ ਤੁਹਾਨੂੰ ਸੁਣਾਉਂਦੇ ਆ, ਉਹ ਆ ਕੇ ਸੁਣਨ ਨਾ, ਫਿਰ ਪਤਾ ਲੱਗਦਾ ਆ।
ਬਹੁਤ ਪਰੇਸ਼ਾਨੀ, ਬਹੁਤ ਜ਼ਿਆਦਾ ਪਰੇਸ਼ਾਨੀ ਹੋਈ ਪਈ ਹੈ, ਬਹੁਤ ਥੋੜੀ ਵੀ ਨਹੀਂ, ਬਹੁਤ ਜ਼ਿਆਦਾ ਪਰੇਸ਼ਾਨੀ ਹੋਈ ਪਈ ਹੈ।
ਅਸੀਂ ਤੁਹਾਨੂੰ ਰਿਕੁਐਸਟ ਕਰਦੇ ਹਾਂ।
ਬਹੁਤ।
ਸਾਡਾ ਹੀ ਨੁਮਾਇੰਦਾ, ਨੁਮਾਇੰਦੇ ਤਾਂ ਆਉਂਦੇ ਹੀ ਨਹੀਂ ਗੇ ਇਸ ਚੱਕਰ 'ਚ। ਨੁਮਾਇੰਦਾ ਬਸ ਠੀਕ ਆ ਜੀ, ਆ ਗਏ ਜੀ, ਆ ਗਏ ਵੀਰ ਜੀ, ਆ ਜੀ, ਥੋੜਾ ਬਹੁਤਾ ਗੇੜਾ ਜਿਹਾ ਲਾ ਕੇ ਚਲੇ ਗਏ। ਵੋਟਾਂ ਦੇਣੀਆਂ, ਵੋਟਾਂ ਤੱਕ ਮਤਲਬ ਹੈ ਬਸ, ਹੋਰ ਕੋਈ ਨਹੀਂ ਵੀ ਸੁਧਾਰ ਨਹੀਂ।
ਵੀ ਕਲੋਨੀ ਦਾ ਸੁਧਾਰ ਕਰਦੀ ਹੈ, ਡਿਵੈਲਪ ਕਰਦੀ ਹੈ।
ਖਾਣ ਇੱਥੇ
ਹਾਂ,
ਹਾਂਜੀ ਹਾਂ, ਮੀਂਹ ਪੈਂਦੇ ਚ
ਜਿਹੜਾ ਗਾਰਾ ਨਾ, ਗਾਰੇ ਦੇ ਵਿੱਚ ਸਾਡੇ ਨਾਲ ਖੜਨ, ਫਿਰ ਅਸੀਂ ਕਵਾਂਗੇ ਵੀ ਹਾਂ ਵੀ ਨੁਮਾਇੰਦੇ ਹੈਗੇ ਨੇ ਉਹ, ਜੇ ਕੰਮ ਕਾਰ ਵਾਲੇ ਬੰਦੇ ਨੇ ਵੀ ਕਰ ਸਕਦੇ ਆ ਕੰਮ ਉਹ। ਇੱਥੇ ਗਾਰਾ ਗਾਰੇ ਦੇ ਵਿੱਚ ਸਾਨੂੰ ਲੰਘਣਾ ਪੈਂਦਾ, ਜਦੋਂ ਮੀਂਹ ਪੈਂਦਾ ਨਾ ਸਾਡੇ ਕੋਲ ਉਦੋਂ ਆ ਕੇ ਖੜਨ ਜੀ ਉਹ।
ਪੈਦਲ ਯਾਤਰਾ ਨਹੀਂ ਹੁੰਦੀ।
ਅਸੀਂ ਇਹ ਵੀ ਮੰਗ ਕਰਦੇ ਹਾਂ, ਆ ਕੇ ਦੇਖਣ ਇੱਥੇ ਗਾਰੇ।
ਛੋਟੇ ਛੋਟੇ ਬੱਚੇ ਆ ਗਿਰ ਜਾਂਦੇ ਨੇ, ਛੋਟੇ ਛੋਟੇ ਬੱਚੇ ਮੋਟਰਸਾਈਕਲ ਤੇ ਸਕੂਟੀਆਂ ਤੇ ਲੈ ਲੈ ਕੇ ਬੱਚੇ ਗਿਰ ਜਾਂਦੇ ਨੇ। ਇੰਨੇ ਇੰਨੇ ਪਲਾਟ ਖਾਲੀ ਹੈ, ਸੱਪ ਨਿਕਲਦੇ ਉਹਨਾਂ ਦੇ ਵਿੱਚੋਂ। ਬਹੁਤ ਡਰ ਲੱਗਦਾ ਵਾ ਦੇਖ ਕੇ ਉਸ ਤੇ- ਉਸ ਟਾਈਮ।
ਸਾਡਾ ਘਰਾਂ ਦਾ ਪਾਣੀ ਪਲਾਟਾਂ ਦੇ ਵਿੱਚ ਜਾ ਰਿਹਾ, ਪਲਾਟ ਵਾਲਾ ਸਾਨੂੰ ਆ ਕੇ ਇੱਥੇ ਬੋਲਦਾ ਪਿਆ ਜੀ, ਅਸੀਂ ਪਾਣੀ ਬੰਦ ਕਰ ਦਿੰਨੇ ਆ, ਪਾਣੀ ਫਿਰ ਕਿੱਥੇ ਛੱਡੀਏ ਅਸੀਂ?
ਤੇ ਇੱਕ ਵਾਰ ਜਦੋਂ
ਸਾਨੂੰ ਦੱਸਣ ਪਾਣੀ ਅਸੀਂ ਕਿੱਧਰ ਛੱਡੀਏ ਉਹ ਘਰ ਦਾ।
ਉੱਤੋਂ ਕਾਰਪੋਰੇਸ਼ਨ ਵਾਲੇ ਸਾਨੂੰ ਜੇ ਕੋਈ ਤੇ ਖੂਹੀ ਕੱਢਦੇ ਆ ਤੇ ਆ ਕੇ ਰੋਕਦੇ ਆ ਵੀ ਖੂਹੀ ਨਹੀਂ ਕੱਢਣ ਦੇਣੀ। ਜੇ ਖੂਹੀ ਨਹੀਂ ਕੱਢਣੀ ਤੇ ਪਾਣੀ ਪਲਾਟ ਨਹੀਂ ਛੱਡਣਾ ਤੇ ਬਾਲਟੀਆਂ 'ਚ ਭਰ ਭਰ ਕੇ ਸੜਕਾਂ 'ਤੇ ਸਿੱਟ ਕੇ ਆਈਏ ਜਾ ਕੇ, ਇਹਨਾਂ ਨੂੰ ਕੋਈ ਪੁੱਛੇ ਟੈਕਸ ਕਾਹਦੇ ਲਏ ਸਾਡੇ ਤੋਂ?
ਆ ਖੰਭੇ ਆ ਖੰਭੇ ਦੇਖੋ, ਖੰਭਿਆਂ ਤੇ ਉੱਤੇ ਕੈਮਰਾ ਮਾਰੋ ਜੀ, ਉੱਪਰ ਦੇਖੋ ਕਿਤੇ ਖੰਭੇ ਤੇ ਲਾਈਟ ਦਿਖਾ ਦਿਓ ਸਾਨੂੰ। ਕਹਿੰਦੇ ਲਾਈਟਾਂ ਲੱਗ ਗਈਆਂ, ਉਹ ਹੋ ਗਿਆ, ਕਿਹੜਾ ਕਹਿੰਦਾ ਲਾਈਟਾਂ ਲੱਗ ਗਈਆਂ ਤੇ ਦੱਸੋ।
ਕਿਤੇ ਨਹੀਂ ਹੈ, ਕੁਛ ਨਹੀਂ, ਇੱਕਦਮ ਗੁੱਪ ਹਨੇਰਾ ਹੁੰਦਾ ਹੈ।
ਸਾਰੀ ਰਾਤ ਹਨੇਰੇ ਦੇ ਵਿੱਚ ਮਰਦੇ ਆ ਜੀ ਅਸੀਂ ਇੱਥੇ,
ਉਹ ਦੂਰ ਤੱਕ ਦੇਖੋ ਸਾਰੇ ਖੰਭਿਆਂ ਤੋਂ।
ਹਨੇਰੇ ਦੇ ਵਿੱਚ ਮਰਦੇ ਆ ਜੀ। ਜੇ ਮੋਟਰਸਾਈਕਲ ਦੀ ਲਾਈਟ ਬੰਦ ਆ ਤਾਂ ਅੰਨਾ ਅੰਨਾ ਹੋ ਕੇ ਆਉਣਾ ਪੈਂਦਾ ਸਾਨੂੰ ਘਰ ਦੇ ਵਿੱਚ।
ਛੇ ਵਜੇ ਦੇ ਬਾਅਦ, ਸੱਤ ਵਜੇ ਤੋਂ ਬਾਅਦ ਬੱਚਿਆਂ ਨੂੰ ਬਾਹਰ ਕੱਢਣ ਲੱਗੇ ਡਰ ਲੱਗਦਾ ਵਾ, ਕਿਉਂਕਿ ਬਾਹਰ ਇੰਨਾ ਹਨੇਰਾ ਹੁੰਦਾ ਆ, ਨਾ ਬੱਚੇ ਕੋਈ ਸਮਾਨ ਲੈਣ ਜਾ ਸਕਦੇ, ਨਾ ਲੇਡੀਜ਼ ਜਾ ਸਕਦੇ ਨੇ। ਤੇ ਇਹਨਾਂ ਹਨੇਰੇ ਦੇ ਵਿੱਚ ਕਿੱਦਾਂ ਚੱਲੂਗਾ? ਇੰਨੀ ਪਬਲਿਕ ਉੱਥੇ ਰਹਿ ਰਹੀ ਹੈ, ਹੁਣ ਸੱਤਰ ਪਰਸੈਂਟ ਮਕਾਨ ਬਣ ਚੁੱਕੇ ਨੇ ਔਰ ਸਾਨੂੰ ਉੱਥੇ ਰਹਿੰਦੇ ਨੇ ਪੰਜ ਛੇ ਸਾਲ ਹੋ ਚੁੱਕੇ ਨੇ।
ਹਜੇ ਵੀ ਨਹੀਂ ਪੁੱਛ ਗਏ ਹੋ ਰਹੀ।
ਹਰ ਸਾਲ ਇਹੀ ਹੁੰਦਾ ਕਿ ਹਾਂ ਠੀਕ ਆ, ਅਗਲੇ ਸਾਲ ਕਰ ਦਾਂਗੇ, ਅਗਲੇ ਸਾਲ ਕਰ ਦਾਂਗੇ, ਬਟ ਕੁਛ ਨਹੀਂ ਹੋ ਰਿਹਾ।
ਜਿਹੜੇ ਇੱਥੋਂ ਦੇ ਮੌਜੂਦਾ ਕੌਂਸਲਰ ਸੀ, ਉਹਨਾਂ ਕੋਲ ਕਦੇ ਗਏ ਹੋ, ਪਹੁੰਚੇ ਕਦੇ ਤੁਸੀਂ?
ਬਥੇਰੀ ਵਾਰ ਭਾਈ ਸਾਰਿਆਂ ਨਾਲ ਗੱਲ ਹੋ ਚੁੱਕੀ ਹੈ, ਸਿਰਫ ਸਿਰਫ ਵਾਅਦੇ ਹੁੰਦੇ ਨੇ ਬਸ, ਹੋਰ ਇਹੀ ਹੁੰਦਾ, ਵਾਅਦੇ ਹੁੰਦੇ ਨੇ, ਠੀਕ ਹੈ ਜੀ ਕਰ ਦਾਂਗੇ, ਕਰ ਦਾਂਗੇ।
ਗਏ ਆ ਬਥੇਰੀ ਵਾਰ ਗਏ
ਪਰ ਅਸੀਂ ਵੀ ਇਸੇ ਉਮੀਦ 'ਚ ਚਲੋ ਹੋ ਜਾਊਗਾ, ਲੇਕਿਨ ਹੁਣ ਬਹੁਤ ਮਤਲਬ ਦੁਖੀ ਹੋ ਚੁੱਕੇ ਹਾਂ ਅਸੀਂ।
ਆ, ਵੀਡੀਓ ਵੀਡੀਓ ਲੱਗੀ ਹੈ, ਬਥੇਰੀ ਵਾਰ ਵੀਡੀਓ ਲੱਗੀ, ਕੋਈ ਹੱਲ ਨਹੀਂ ਹੋ ਰਿਹਾ, ਕੋਈ ਕੁਛ ਨਹੀਂ ਹੋ ਰਿਹਾ ਜੀ। ਕਿੰਨੀ ਵਾਰ ਅਸੀਂ ਇੱਥੇ ਇਕੱਠ ਕਰਕੇ ਬੋਲ ਰਹੇ ਹਾਂ, ਹੁਣ ਸਾਨੂੰ ਪਤਾ ਲੱਗੇ ਵੀ ਅਸੀਂ ਕਰੀਏ ਕੀ, ਦੱਸੋ ਕਿਹਦੇ ਘਰੇ ਜਾਈਏ, ਕਿਹੜੇ ਦਫ਼ਤਰ ਜਾਈਏ? ਅਸੀਂ ਉੱਥੇ ਚੱਲ ਜੰਨੇ, ਫਿਰ ਉੱਥੇ ਜਾ ਕੇ ਭਾਈ ਅਪੀਲ ਕਰ ਲੈਂਦੇ ਜੇ ਸਾਡੀ ਵੀਡੀਓ ਤੇ ਨਹੀਂ ਪਤਾ ਲੱਗ ਰਿਹਾ ਉਹਨਾਂ ਨੂੰ। ਸੀਗੀ ਉਹ ਮਗਰਲੀ ਸਾਈਡ ਹੀ ਮੁੜ ਗਈ ਆ, ਮਗਰ ਪਿੱਛੇ ਮਹੱਲੇ 'ਚ ਇੱਕ ਗਲੀ 'ਚੋਂ ਗੇੜਾ ਕੱਢ ਕੇ ਚਲੀ ਗਈ ਆ, ਮਗਰ ਮਹੱਲੇ 'ਚ ਕਿਸੇ ਦੇ ਕੂੜਾ ਨਹੀਂ ਲੈ ਕੇ ਗਈ। ਆਹ ਕੂੜਾ ਤੁਸੀਂ ਚੈੱਕ ਕਰ ਲਓ, ਜੇ ਅਸੀਂ ਝੂਠ ਬੋਲਦੇ ਆ ਤੁਸੀਂ ਚੈੱਕ ਕਰ ਲਓ ਕੂੜਾ।
ऐसी भरा पड़ा बाल्टी में।
ਕੀ ਕਹੀਏ?
ਕੀ ਕੀ ਸਮੱਸਿਆ ਜੀ ਵਾਰਡ ਦੀ ਆਪਣੀ?
ਸਮੱਸਿਆ।
ਭਾਈ ਪਾਣੀ ਸਾਡਾ ਪਲਾਟਾਂ 'ਚ।
ਸਮੱਸਿਆ ਜੀ ਪਾਣੀ ਦੀ ਸਮੱਸਿਆ ਦਸ਼ਮੇਸ਼ ਨਗਰ ਦੇ ਵਿੱਚ, ਗਲੀਆਂ ਵੀ, ਰੋਡ ਵੀ ਨਹੀਂ, ਨਾ ਲਾਈਟਾਂ ਨੇ। ਅਤੇ ਹੁਣ ਇੱਥੇ ਬਣਨਾ ਚਾਹੀਦਾ, ਨਾਲ ਕੂੜਾ ਕਰਕਟ ਬਾਹਰ ਸੁੱਟਦੇ ਆ, ਨਾ ਗੱਡੀ ਆਉਂਦੀ ਆ ਕੋਈ।
ਕੋਈ ਵੀ ਅਹ ਜਿਹੜੀ ਕੂੜਾ ਚੱਕਣ ਵਾਲੀ ਗੱਡੀ ਕੋਈ ਆਉਂਦੀ ਹੈਗੀ ਇੱਥੇ?
ਕੂੜਾ ਕੋਈ ਵੀ ਨਹੀਂ ਚੱਕਣ ਚਾਹੁੰਦੀ ਇੱਥੇ।
ਤੇ ਪਾਰਟੀਆਂ ਦੇ ਜਿੱਥੇ ਵੱਖ ਵੱਖ ਇਸ ਤਰ੍ਹਾਂ ਦੇ ਨੁਮਾਇੰਦਗੀ ਨੇ ਇੱਥੇ ਵਾਰਡ ਦੇ ਵਿੱਚ, ਤਾਂ ਉਹਨਾਂ ਨੇ ਵੀ ਕਦੇ ਤੁਸੀਂ ਕੰਪਲੇਂਟ ਵਗੈਰਾ ਕੀਤੀ ਨਹੀਂ, ਕਦੇ ਕਿਹਾ ਨਹੀਂ ਉਹਨਾਂ ਨੂੰ?
ਕਹਿੰਦੇ ਹਾਂ ਅਸੀਂ ਬਥੇਰਾ, ਪਰ ਕਰਦਾ ਹੀ ਕੋਈ ਨਹੀਂ ਆ ਕੇ ਇੱਥੇ।
ਤੇ ਜਿਹੜੀ ਇੱਥੋਂ ਦੀ ਕੌਂਸਲਰ ਸੀ ਵਾਰਡ ਦੀ ਪਹਿਲਾਂ ਕਾਂਗਰਸੀ,
ਉਹਨੇ ਵੀ ਨਹੀਂ ਕੋਈ ਕਰਿਆ ਇੱਥੇ। ਲਾਈਟਾਂ ਉੱਕਣੀ ਛੱਡ ਗਏ, ਕਹਿੰਦੇ ਲਾਈਟਾਂ ਲਵਾਵਾਂਗੇ ਲਵਾਵਾਂਗੇ, ਲਵਾਈਆਂ ਨਹੀਂ ਕੋਈ ਵੀ।
ਕਿੰਨੇ ਸਮੇਂ ਤੋਂ ਸਮੱਸਿਆ ਆ ਰਹੀ
ਇਸ 'ਚ ਇਹ ਸਮੱਸਿਆ ਲਾਈਟਾਂ ਲੱਗ ਜਾਣ, ਸੀਵਰੇਜ ਪੈ ਜਾਵੇ, ਹੋਰ ਨਾਲੇ ਇੱਥੇ ਕੂੜਾ ਕਰਕਟ ਲਈ ਗੱਡੀ ਆ ਜਾਵੇ ਕਰੇ।
और तार इतना इतने तार है ना खंबे हैं, अपने तो रिश्तेदारों को लाने में शर्म लगती है। कूड़ा सीटने के लिए ना कोई जगह है, ना कोई गाड़ी है, ना गड्डी है। इधर के चेयरमैन भी कुछ नहीं करती, उसका करना ना करना हमारे लिए तो बराबर ही। कितनी बार दस गड़े लगाया है फिर भी नहीं सुनती। इधर कूड़ा करकट रिश्तेदार को लाने में शर्म, ना खंबे है, तार हमेशा डिगे रहते हैं।
आम आदमी आम आदमी पार्टी की सरकार है, सरकार
आम आम हाँ, आम आदमी पार्टी देखो क्या करती है।
हम्म।
कांग्रेस तो कर चुकी, हम कह कह के थक चुके।
यहाँ पे कौन थी, मतलब पहले आपकी जो काउंसलर थी, क्या नाम था उनका?
इनका क्या नाम है, आई है इधर ही है, बजिंदर कौर।
कभी उनके पास गए नहीं थे पहले?
दस बार गए, एक बार तो खंबा था चक के ले आए यहाँ लगाने, कहते नहीं उत्थे सानू किसी और नु देना, तुसी तानू नहीं देना।
अच्छा। कभी लाइट के बारे में बोला नहीं अभी?
हाँ, ये लाइट के बारे में दस बार गई, दस बार हम कहे मैं धरना दे दूँ, तब भी, भी वो नहीं सुनती जनानी। यही बगल में है, रहना ना कराना बराबर है इसके लिए।
यहाँ पे मतलब अ, जो अभी जो अभी अभी आम आदमी पार्टी के नुमाइंदे हैं वहाँ पे, जहाँ पे कभी आते हैं पहले?
रात को जब हमने अगर लाइट कटती है तो सवेरे तक लाइट भी नहीं आती है और कट काफ़ी काफ़ी देर तक रहती है और तार के पोल के ऊपर ना जाला सा बनी हुई है, देखो कैमरे ला के उधर। और मैं मान साहब से और मुंडिया साहब से ये रिक्वेस्ट करते हैं कि आके गली का थोड़ा जायजा करें और देखें और सुधार करवाएं।
ਨਹੀਂ ਹੋਏ ਨੇ ਲਾਈਟ ਦੀ ਸਮੱਸਿਆ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਾਰਿਆਂ ਨੂੰ ਬੇਨਤੀਆਂ ਕਰਦੇ ਹਾਂ ਵੀ ਇਹਦੇ ਮੁਹੱਲੇ 'ਚ ਲਾਈਟ ਬਹੁਤ ਕਰੀ ਜਾਂਦੀ ਹੈ, ਕਿੰਨਾ ਕਿੰਨਾ ਚਿਰ ਆਉਂਦੀ ਨਹੀਂ ਗੀ। ਜਾਲ ਪੜੇ ਪਏ ਨੇ, ਇਹ ਹਨੇਰੇ 'ਚ ਔਖਾ ਔਖਾ, ਸਿਆਣੇ ਬੰਦੇ ਗਿਰ ਜਾਂਦੇ ਆ, ਬੱਚੇ ਵੀ ਗਿਰਦੇ ਆ। ਤੇ ਕਿਰਪਾ ਕਰਕੇ ਇਹਦਾ ਧਿਆਨ ਦੇਣ, ਲਾਈਟ ਦਾ ਹੋਣਾ ਚਾਹੀਦਾ, ਬਾਕੀ ਸੀਵਰੇਜ ਵੀ ਪੈਣਾ ਚਾਹੀਦਾ, ਗਲੀਆਂ ਵੀ ਬਣਨੀਆਂ ਚਾਹੀਦੀਆਂ ਨੇ। ਹੁਣ ਪਾਣੀ ਅਗਲਾ ਕਿੱਥੇ ਕੱਢੇ, ਕਿਉਂਕਿ ਅਗਲਾ ਆ ਕੇ ਕਹਿੰਦਾ ਜੀ ਬਣਾਉਣਾ ਵਾ, ਬੋਲਦੇ ਆ। ਕਿਰਪਾ ਕਰਦੇ ਹਾਂ ਸਰਕਾਰ ਨੂੰ ਵੀ ਪਲਾਟ ਆ ਕੇ ਅ, ਸੀਵਰੇਜ ਪਾਉਣ, ਲ- ਲਾਈਟਾਂ ਵੀ ਲਾਉਣ, ਚਾਨਣ ਦੇਣ, ਸਾਰੇ ਪਬਲਿਕ ਦੀ ਸਮੱਸਿਆ ਹੱਲ ਕਰਨ।
ਮੈਂ ਕਹਿਣਾ ਸਤਿ ਸ਼੍ਰੀ ਅਕਾਲ ਜੀ। ਆਪਾਂ ਇਹ ਕਹਿਣਾ ਚਾਹੁੰਦੇ ਹਾਂ ਕਿ ਸਾਡੇ ਇੱਧਰ ਮਕਾਨ ਬਣੇ ਕਾਫੀ ਟਾਈਮ ਹੋ ਗਿਆ, ਬਟ ਇੱਧਰ ਪਾਣੀ ਜਾਂ ਸੜਕਾਂ ਦੀ ਕੋਈ ਸਹੂਲਤ ਨਹੀਂ ਮਿਲੀ ਸਾਨੂੰ। ਈਵਨ ਕਿ ਦਸ ਸਾਲ ਹੋ ਗਿਆ ਸਾਨੂੰ ਉਰੇ ਰਹਿੰਦਿਆਂ ਨੂੰ। ਸਾਡਾ ਪਾਣੀ ਪਲਾਟਾਂ 'ਚ ਜਾ ਰਿਹਾ ਹੈ। ਮੂਹਰਲੇ ਪਲਾਟਾਂ ਵਾਲੇ ਆ ਕੇ ਸਾਨੂੰ ਕਹਿੰਦੇ ਆ ਕਿ ਸਾਡੇ ਪਲਾਟ 'ਚ ਪਾਣੀ ਨਾ ਪਾਓ। ਦੱਸੋ ਜੇ ਨਾਲ ਵਾਲਾ ਮਕਾਨ ਬਣਾਉਣਾ ਸ਼ੁਰੂ ਕਰ ਦੇਣ ਤਾਂ ਸਾਡਾ ਪਾਣੀ ਕਿੱਧਰ ਜਾਊਗਾ? ਆਪਾਂ ਕੁਝ ਜਰਾ ਜਿਹਾ ਵੀ ਕੰਮ ਕਰਦੇ ਹਾਂ, ਪਾਣੀ ਗਲੀ 'ਚ ਜਾਂਦਾ ਹੈ। ਨਾ ਤਾਂ ਗਲੀਆਂ 'ਚ ਸੜਕਾਂ ਹੈ, ਉਹ ਗੱਡੀਆਂ ਮੋਟਰਸਾਈਕਲਾਂ ਲੰਘਦੀਆਂ ਜਿਹੜੀਆਂ ਵੀ ਆਉਂਦੇ ਜਾਂਦੇ ਲੋਕ, ਉਹਨਾਂ ਨੂੰ ਤਾਂ ਰੋਕ ਨਹੀਂ ਸਕਦੇ ਅਸੀਂ ਗਲੀਆਂ 'ਚ ਲੰਘਣ ਨੂੰ। ਉਹ ਜਿਹੜਾ ਪਾਣੀ ਉੱਥੇ ਖੜ੍ਹ ਜਾਂਦਾ, ਉੱਥੇ ਟੋਏ ਪੈਣੇ ਸ਼ੁਰੂ ਹੋ ਜਾਂਦੇ ਆ। ਉਹ ਟੋਏ ਕਰਕੇ ਅੱਗੇ ਜਦੋਂ ਮੀਂਹ ਕਣੀ ਪੈਂਦਾ ਹੋਰ ਵੀ ਬੁਰਾ ਹਾਲ ਹੁੰਦਾ। ਨਾ ਬੱਚੇ ਬਾਹਰ ਖੇਡ ਸਕਦੇ ਆ, ਨਾ ਕੋਈ ਹੋਰ ਫੈਸਿਲਿਟੀ ਹੈ, ਨਾ ਕੋਈ ਲਾਗੇ ਪਾਰਕ ਹੈ, ਨਾ ਕੋਈ ਹੋਰ ਚੀਜ਼ ਹੈ। ਸਕੂਲ ਦੀਆਂ ਵੈਨਾਂ ਤੱਕ ਨਹੀਂ ਆ ਪਾਉਂਦੀਆਂ ਸਾਡੇ ਬੱਚਿਆਂ ਵਾਸਤੇ। ਸਾਡੀ ਇਹ ਰਿਕੁਐਸਟ ਹੈ ਸਰਕਾਰ ਅੱਗੇ ਕਿ ਪਲੀਜ਼ ਸਾਡੇ ਵਾਸਤੇ ਕੁਝ ਕੀਤਾ ਜਾਵੇ, ਕਿ ਐਟਲੀਸਟ ਸਾਨੂੰ ਪਾਣੀ ਦਾ ਨਿਕਾਸ ਦਿੱਤਾ ਜਾਵੇ ਔਰ ਇੱਕ ਗਲੀਆਂ ਦਾ ਕੰਮ ਕੀਤਾ ਜਾਵੇ।
ਹੋਰ ਕਿਹੜੀ ਕਿਹੜੀ ਸਮੱਸਿਆ ਜੀ ਵਾਰਡ?
ਸਰ, ਆਲਵੇਜ਼ ਤੁਹਾਡੇ ਸਾਹਮਣੇ ਸਾਰਾ ਕੁਝ, ਈਵਨ ਸਾਰਾ ਕੁਝ ਹੈ, ਸੀਵਰੇਜ ਨਹੀਂ ਹੈਗਾ, ਸਭ ਤੋਂ ਵੱਡੀ ਗੱਲ ਹੈ।
ਸੀਵਰੇਜ ਵਗੈਰਾ ਦੀ ਵੀ ਹੈ ਦਿੱਕਤ।
ਸੜਕਾਂ ਨਹੀਂ ਹੈਗੀਆਂ। ਜਦੋਂ ਸੜਕਾਂ ਨਹੀਂ ਹੋਣਗੀਆਂ, ਸੀਵਰੇਜ ਨਹੀਂ ਹੋਣਗੀਆਂ, ਤੇ ਇੱਥੇ ਕੋਈ ਚੀਜ਼ ਆਏਗੀ ਕਿਵੇਂ? ਸਕੂਲ ਦੀਆਂ ਵੈਨਾਂ ਨਹੀਂ ਆਉਂਦੀਆਂ, ਬੱਚਿਆਂ ਨੂੰ ਬਹੁਤ ਅੱਗੇ ਤੱਕ ਜਾਣਾ ਪੈਂਦਾ, ਜਿੱਥੋਂ ਤੱਕ ਸੜਕਾਂ ਬਣੀਆਂ ਉੱਥੋਂ ਜਾ।
ਪਾਰਟੀ ਪਾਰਟੀ ਵਰਕਰ ਦੇ ਨੁਮਾਇੰਦੇ ਆਏ, ਕਦੇ ਗੇੜਾ ਮਾਰਿਆ ਉਹਨਾਂ ਨੇ ਵਾਰਡ ਦੇ ਵਿੱਚ?
ਸਰ, ਆਏ ਹੈ, ਬਟ ਕੋਈ ਸਾਨੂੰ ਰਿਸਪੌਂਸ ਨਹੀਂ ਮਿਲਿਆ। ਹੈ ਨਹੀਂ ਅਸੀਂ ਕਹਿ ਸਕਦੇ ਕਿ ਨਹੀਂ ਵੀ ਆਏ ਆ, ਆਏ ਆ, ਇੱਕ ਦੋ ਵਾਰੀ ਆਏ ਆ, ਮੈਮ ਨਾਲ ਗੱਲ ਕੀਤੀ, ਮੈਮ ਕਹਿੰਦੇ ਅੱਗੇ ਗੱਲ ਕਰਾਂਗੇ। ਪਤਾ ਨਹੀਂ ਹੁਣ ਅੱਗੇ ਕੀ ਗੱਲਬਾਤ ਹੋਈ ਹੈ।
ਕਿਹੜੇ ਮੈਡਮ ਕਿਹੜੇ ਮੈਡਮ ਨੇ ਗੱਲ ਕਰਦੇ?
ਨਹੀਂ, ਕੌਂਸਲਰ, ਸਾਡੇ ਕੌਂਸਲਰ ਮੈਮ ਆਏ ਸੀਗੇ, ਕੀ ਨਾਮ ਦਾ,
ਹਾਂਜੀ।
ਮਨਜੀਤ।
ਮਨਜਿੰਦਰ ਕੌਰ ਜੀ ਆਏ ਸੀਗੇ ਜੀ।
ਅੱਛਾ ਜੀ, ਕੀ ਕਹਿੰਦਾ ਜੀ ਉਹ?
ਹਾਂਜੀ, ਉਹ ਕਹਿੰਦੇ ਸੀ ਕਿ ਕੋਈ ਨਾ, ਦੇਖ ਗਏ ਸੀ, ਸਰਵੇ ਕਰ ਗਏ ਸੀ, ਕਹਿੰਦੇ ਕੋਈ ਨਾ ਅਸੀਂ ਅੱਗੇ।
ਕਿੰਨਾ ਚਿਰ ਹੋ ਗਿਆ ਉਹਨਾਂ ਨੂੰ ਆਏ ਨੂੰ?
ਬਹੁਤ ਟਾਈਮ ਹੋ ਗਿਆ।
ਬਹੁਤ ਟਾਈਮ ਹੋ ਗਿਆ ਜੀ ਹੁਣ ਤਾਂ।
ਤੇ ਉਹਨਾਂ ਨੇ ਕੋਈ ਹੱਲ ਨਹੀਂ ਕਰਵਾਇਆ ਜੀ ਵਾਰਡ ਦੇ ਵਿੱਚ?
ਕੁਛ ਨਹੀਂ ਕਦੇ।
ਹਜੇ ਤੱਕ ਤਾਂ ਕੁਛ ਨਹੀਂ ਕਰਵਾਇਆ। ਈਵਨ ਕਿ ਅਸੀਂ ਕਿਹਾ ਜਿੱਥੇ ਕਿ ਟੁੱਟੀ ਸ- ਸੜਕਾਂ ਹੈ, ਉੱਥੇ ਈਵਨ ਮਿੱਟੀ ਮੁੱਟੀ ਪਾ ਦਿਓ। ਅਸੀਂ ਆਪਣੇ ਬਿਹਾਫ 'ਤੇ ਹੀ ਮਿੱਟੀਆਂ ਪਾਈਆਂ ਹੋਈਆਂ, ਆਪਣੇ ਬਿਹਾਫ 'ਤੇ ਹੀ ਸਭ ਕੁਝ ਕੀਤਾ ਹੋਇਆ।
ਅੱਛਾ ਜੀ।
ਇਹ ਜਿੰਨੇ ਇੱਥੇ ਖੜ੍ਹੇ, ਕਿਸੇ ਨੂੰ ਵੀ ਪੁੱਛ ਲਓ, ਜਿਹਦੇ ਘਰ ਦਰਾਂ ਮੂਹਰੇ ਜ਼ਿਆਦਾ ਚਿੱਕੜ ਗਾਰਾ ਹੋ ਜਾਂਦਾ, ਉਹ ਵਿਚਾਰਾ ਆਪਣੀ ਟਰਾਲੀ ਸੁਟਾ ਲੈਂਦਾ ਮਿੱਟੀ ਦੀ, ਹੋਰ ਕੀ ਕਰਨਾ ਫਿਰ।
ਕੀ ਸਮੱਸਿਆ ਹੈ?
ਆਪਣੇ ਇੱਥੇ ਪਾਣੀ ਦੀ ਬਹੁਤ ਸਮੱਸਿਆ ਹੈ, ਸੀਵਰੇਜ ਦੀ ਬਹੁਤ ਜ਼ਿਆਦਾ ਦਿੱਕਤ ਹੈ। ਸਾਨੂੰ ਅੱਠ ਨੌ ਸਾਲ ਹੋ ਗਏ ਇੱਥੇ ਰਹਿੰਦਿਆਂ ਨੂੰ, ਪਰ ਬਿਲਕੁਲ ਵੀ ਕੋਈ ਵੀ ਸੋਲਿਊਸ਼ਨ ਨਹੀਂ ਹੋਇਆ। ਵੋਟਾਂ ਵਾਲੇ ਆਉਂਦੇ ਨੇ, ਕਹਿ ਕੇ ਚਲੇ ਜਾਂਦੇ ਨੇ ਕਿ ਹਾਂ ਅਸੀਂ ਕਰਵਾਵਾਂਗੇ, ਪਰ ਉਸ ਤੋਂ ਅੱਗੇ ਕੁਛ ਨਹੀਂ। ਨਾ ਇੱਥੇ ਲਾਈਟਾਂ ਦਾ ਹੈ, ਪਾਣੀ ਅਸੀਂ ਅੱਧਾ ਪਲਾਟਾਂ 'ਚ ਛੱਡਿਆ ਹੋਇਆ ਹੈ। ਅਤੇ ਜੇ ਕੋਈ ਪਲਾਟ ਕਿਸੇ ਦਾ ਕੋਈ ਖਰੀਦਦਾ, ਅਗਲੇ ਨੇ ਮਕਾਨ ਪਾਉਣਾ ਹੁੰਦਾ ਹੈ, ਅਗਲਾ ਪਲਾਟ 'ਚੋਂ ਪਾਣੀ ਪ- ਬੰਦ ਕਰ ਜਾਂਦਾ ਸਾਡਾ ਅਤੇ ਕਹਿ ਜਾਂਦੇ ਨੇ ਵੀ ਆਪਣਾ ਪਾਣੀ ਜਿੱਥੇ ਦੀ ਮਰਜ਼ੀ ਕੱਢੋ। ਅਤੇ ਦੂਜੀ ਗੱਲ, ਜੇ ਅਸੀਂ ਪਾਣੀ ਗਲੀਆਂ ਦੇ ਵਿੱਚ ਦੀ ਛ- ਛੱਡਦੇ ਹਾਂ ਤਾਂ ਸਾਨੂੰ ਬੱਚਿਆਂ ਨੂੰ ਪ੍ਰੋਬਲਮ ਆਉਂਦੀ ਹੈ, ਸਾਨੂੰ ਖੁਦ ਨੂੰ ਪ੍ਰੋਬਲਮ ਆਉਂਦੀ ਆ। ਸਾਡੇ ਇੱਥੇ ਕੋਈ ਸੋਲਿਊਸ਼ਨ ਨਹੀਂ ਕਰਦੇ। ਅਸੀਂ ਹਰ ਵਾਰੀ ਵੋਟਾਂ ਵਾਲਿਆਂ ਨੂੰ ਇਹੀ ਗੱਲ ਕਹਿੰਦੇ ਹਾਂ ਕਿ ਸਾਡੇ ਆਉਂਦੇ ਨੇ, ਆਉਂਦੇ ਨੇ, ਵੋਟਾਂ ਦੇ ਟਾਈਮ ਆਉਂਦੇ ਨੇ, ਉਸ ਤੋਂ ਬਾਅਦ ਸਾਨੂੰ ਕੋਈ ਨਹੀਂ ਆ ਕੇ ਪੁੱਛਦਾ ਹੈਗਾ ਜੀ।
ਕੋਈ ਪਾਰਟੀ ਵਰਕਰ ਨਹੀਂ ਆਉਂਦਾ ਜੀ ਇੱਥੇ? ਪਾਰਟੀ ਵਰਕਰ ਨੇ ਕਿਸੇ ਨੇ ਕਿਹਾ ਨਹੀਂ? ਆਮ ਆਦਮੀ ਪਾਰਟੀ ਕਾਫੀ ਸਰਕਾਰ ਦਾਅਵਾ ਕਰਦੀ ਹੈ ਕਿ ਮਤਲਬ ਜਿਹੜੇ ਵੀ ਪੰਜਾਬ ਨੂੰ, ਲੁਧਿਆਣੇ ਨੂੰ ਆ ਵੀ ਮਤਲਬ ਰੰਗਲਾ ਪੰਜਾਬ ਬਣਾਉਣਾ ਵਾ, ਤਾਂ ਉਸ
ਦੇਖੋ, ਹੋਰ ਕਿਤੇ ਕਰਦੇ ਹੋਣਗੇ, ਪਰ ਸਾਡੇ ਇੱਥੇ ਕੋਈ ਡਿਵੈਲਪਮੈਂਟ ਨਹੀਂ ਹੋਈ ਹੈਗੀ। ਜ ਦੇਖੋ, ਲਾਈਟਾਂ ਦੀ ਕੋਈ ਪ੍ਰੋਬਲਮ, ਇੱਥੇ ਲਾਈਟ ਨਹੀਂ ਹੈਗੀ, ਹਨੇਰਾ ਹੈ।
ਕਿਹੜੀ ਕਿਹੜੀ ਸਮੱਸਿਆ ਦਾ ਹੋਰ ਸਾਹਮਣਾ ਕਰਨਾ ਪੈ ਜਾਂਦਾ?
ਸਭ ਨੇ ਆਪੋ ਆਪਣੀਆਂ ਲਾਈਟਾਂ ਲਗਾਈਆਂ ਹੋਈਆਂ ਨੇ, ਸਿਰਫ ਬਸ ਆਪਣੇ ਆਪਣੇ ਦਰ ਦੇ ਅੱਗੇ ਲਾਈਟ ਜਾਂਦੀ ਹੈ। ਪਿਛਲੀ ਗਲੀ ਵਿੱਚ ਲਾਈਟਾਂ ਸਾਰੀਆਂ ਨੇ।
ਕਿਸੇ ਨੇ ਕਿਹਾ ਨਹੀਂ ਹੈਗਾ ਵੀ ਲਾਈਟ ਲਗਵਾਉਣ ਵਾਸਤੇ ਜਾਂ ਕੋਈ?
ਅਸੀਂ ਕਹਿੰਦੇ ਹਾਂ, ਅਸੀਂ ਸਾਰਾ ਕੁਛ ਕਹਿੰਦੇ ਹਾਂ, ਪਰ ਕੋਈ ਸਾਡੀ ਸੁਣਦਾ ਨਹੀਂ ਹੈਗਾ। ਹਾਂਜੀ, ਅਸੀਂ ਇਹੀ ਕਹਿੰਦੇ ਹਾਂ ਕਿ ਇੱਥੇ ਵੀ ਡਿਵੈਲਪਮੈਂਟ ਹੋਵੇ, ਸੀਵਰੇਜ ਪੈਣ, ਗਲੀਆਂ ਪੱਕੀਆਂ ਹੋਣ, ਠੀਕ ਆ, ਲਾਈਟਾਂ ਦਾ ਪ੍ਰਬੰਧ ਹੋਵੇ।
ਹੂੰ, ਕੀ ਅਪੀਲ ਕਰਦੇ ਹੋ ਸਰਕਾਰ ਨੂੰ? ਕਿਹੜਾ ਮਹੱਲਾ ਜੀ ਤੁਹਾਡਾ ਇਹ?
ਇਹ ਵਾਰਡ ਨੰਬਰ ਦਸ, ਹਾਂਜੀ, ਗਿਆਰਾਂ, ਗਿਆਰਾਂ ਹੀ, ਹਾਂਜੀ।
ਗਿਆਰਾਂ। ਦੁਬਾਰਾ ਬੋਲ ਦਿਓ ਵਾਰਡ ਨੰਬਰ।
ਹਾਂਜੀ, ਵਾਰਡ ਨੰਬਰ ਗਿਆਰਾਂ ਹੀ ਇਹ, ਹਾਂਜੀ, ਨਿਊ ਮਾਡਲ ਟਾਊਨ sahnewal.
ਠੀਕ।
ਹਾਂਜੀ ਭਾਜੀ ਭਾਜੀ ਆਪਣੀ ਵੀ ਸੀਵਰੇਜ ਦੀ ਮਸ- ਬਹੁਤ ਜ਼ਿਆਦਾ ਸਮੱਸਿਆ ਹੈ। ਕੋਈ ਜਿਸ ਬੰਦੇ ਦਾ ਵੀ ਪਲਾਟ ਆ, ਉਹ ਮਨਾ ਕਰ ਦਿੰਦੇ ਆ ਵੀ ਸਾਨੂੰ ਇਸ 'ਤੇ ਤੁਸੀਂ ਪਾਣੀ ਨਾ ਛੱਡੋ। ਕੱਲ੍ਹ ਨੂੰ ਅਸੀਂ ਆਪਣਾ ਪੂਰਾ ਸੀਵਰੇਜ ਦਾ ਪਾਣੀ ਕਿਸ ਗੱਲ ਕਿਸ ਕਿੱਧਰ ਨੂੰ ਲੈ ਕੇ ਜਾਈਏ, ਸਾਨੂੰ ਇਹ ਸਾਨੂੰ ਗੌਰਮੈਂਟ ਦੱਸੇ। ਨਾਲੇ ਸਾਡੇ ਲਾਈਟ ਦੀ ਸਮੱਸਿਆ, ਸਾਡੀ ਬਿਜਲੀ ਦੀ ਵੀ ਸਮੱਸਿਆ ਬਹੁਤ ਜ਼ਿਆਦਾ, ਕੱਟ ਬਹੁਤ ਲੱਗਦੇ ਆ। ਇਸ ਕਰਕੇ ਸਾਡੀ ਪ੍ਰਸ਼ਾਸਨ ਤੋਂ ਮੰਗ ਆ, ਸਾਡਾ ਸੀਵਰੇਜ, ਗਲੀਆਂ ਨਾਲੀਆਂ ਦਾ ਕੰਮ ਪੂਰਾ ਕੰਪਲੀਟ ਕੀਤਾ ਜਾਵੇ।
ਇੱਥੇ ਕਈ ਸਮੱਸਿਆ ਹੈ। ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਰਕਾਰ ਅੱਗੇ ਸਾਡੀ ਬੇਨਤੀ ਹੈ ਕਿ ਵੀ ਸਭ ਤੋਂ ਪਹਿਲਾਂ ਤਾਂ ਸਾਨੂੰ ਇੱਥੇ ਸੀਵਰੇਜ ਦੀ ਲੋੜ ਹੈ, ਠੀਕ ਹੈ ਨਾ। ਸਾਡਾ ਪਾਣੀ ਅਸੀਂ ਕਿੱਥੇ ਪਾਈਏ? ਸਾਡੇ ਨਾਲ ਪਲਾਟਾਂ ਨੇ, ਅਸੀਂ ਪਲਾਟ 'ਚ ਪਾਣੀ ਸਿੱਟਦੇ ਆ, ਉਹ ਪਲਾਟ ਵਾਲੇ ਆ ਕੇ ਸਾਨੂੰ ਕਹਿੰਦੇ ਆ ਵੀ ਤੁਸੀਂ ਬੰਦ ਕਰੋ ਇਹਨੂੰ, ਅਸੀਂ ਕਿੱਥੇ ਸਿੱਟੀਏ? ਦੂਜੀ ਗੱਲ, ਸਾਨੂੰ ਰੋਡ ਨਹੀਂ ਵਧੀਆ ਮਿਲ ਰਿਹਾ ਇੱਥੇ, ਨਾ ਸੀਵਰੇਜ ਆ ਨਾ ਰੋਡ ਆ। ਲਾਈਟ ਵੀ ਅਸੀਂ ਆਪਣੀ ਪਰਸਨਲ ਲਾਈ ਹੋਈ ਆ, ਠੀਕ ਹੈ ਨਾ। ਵੀ ਜਦੋਂ ਮੀਂਹ ਪੈਂਦਾ ਵਾ, ਇੱਕ ਤਾਂ ਗਲੀ ਨਹੀਂ ਹੈਗੀ, ਮੀ ਲਾਈਟ ਨਹੀਂ ਹੈਗੀ, ਅੰਧੇਰੇ 'ਚ ਬੱਚੇ ਡਿੱਗਦੇ ਨੇ। ਸਾਨੂੰ ਇੰਨੀ ਪ੍ਰੋਬਲਮ ਹੁੰਦੀ ਹੈ ਜਦੋਂ ਅਸੀਂ ਰਾਤ ਨੂੰ ਆਉਂਦੇ ਹਾਂ, ਰਾਤ ਨੂੰ ਸਾਨੂੰ ਇੰਨੀ ਪਰੇਸ਼ਾਨੀ ਹੋ ਜਾਂਦੀ ਆ, ਫਿਰ ਸੱਪ ਨਿਕਲ ਆਉਂਦੇ ਆ, ਬੱਚੇ ਨੂੰ ਵੀ ਔਖਾ ਹੈ ਨਾ। ਅਤੇ ਅਸੀਂ ਦੱਸੋ, ਐਨ ਓ ਸੀ ਕਰਾਇਆ, ਨਕਸ਼ਾ ਪਾਸ ਕਰਾਇਆ, ਪੰਜਾਹ ਪੰਜਾਹ ਹਜ਼ਾਰ ਰੁਪਈਆ ਨਕਸ਼ਾ 'ਚ ਲਾਇਆ, ਸਾਰਾ ਕੁਛ ਅਸੀਂ ਕਰ ਰਹੇ ਹਾਂ, ਫਿਰ ਸਾਨੂੰ ਸੀਵਰੇਜ ਅਤੇ ਰੋਡ ਕਿਉਂ ਨਹੀਂ ਮਿਲ ਰਹੀ, ਲਾਈਟਾਂ ਕਿਉਂ ਨਹੀਂ ਮਿਲ ਰਹੀ?
ਕਿਹੜਾ ਵਾਰਡ ਹੈ ਤੁਹਾਡਾ ਇਹ?
ਇਹ ਗਿਆਰਾਂ ਨੰਬਰ ਵਾਰਡ ਹੈ ਜੀ।
ਠੀਕ ਹੈ। ਇੱਥੇ ਇੱਥੇ ਅਹ, ਜਿਸ ਤਰ੍ਹਾਂ ਪਾਰਟੀਆਂ ਦੇ ਵਰਕਰ ਨੇ, ਨੁਮਾਇੰਦੇ ਨੇ, ਕਦੇ ਪਹੁੰਚੇ ਉੱਥੇ ਆ ਕੇ ਵਾਰਡ ਦੇ ਵਿੱਚ? ਉਹਨਾਂ ਨੇ ਕਦੇ ਸੁਣਦਾ, ਉਹਨਾਂ ਨੂੰ ਹੱਲ ਸਮੱਸਿਆ ਦੱਸੀ ਆਪਣੀ?
ਸਰ, ਅਸੀਂ ਤਾਂ ਹੁਣ ਤੱਕ ਤਾਂ ਅਸੀਂ ਦੇਖਿਆ ਨਹੀਂ ਉਹਨਾਂ ਨੂੰ, ਨਾ ਕਦੇ ਉਹ ਆਏ ਆ ਵੀ ਹਾਂ, ਜਦੋਂ ਵੋਟ ਵੂਟ ਹੁੰਦੀ ਆ ਉਦੋਂ ਆਉਂਦੇ ਆ, ਸਾਨੂੰ ਪਤਾ ਵੀ ਨਹੀਂ, ਅਸੀਂ ਮਿਲਿਆ ਵੀ ਨਹੀਂ ਕਦੇ।
ਅੱਛਾ ਜੀ। ਜਿਸ ਤਰ੍ਹਾਂ ਇੱਥੇ ਪਹਿਲਾਂ ਕੌਂਸਲਰ ਵੀ ਰਹੀ ਹੈ ਤੁਹਾਡੇ ਕਾਂਗਰਸ ਦੀ, ਤੇ ਉਹਨਾਂ ਵੱਲੋਂ ਕਦੇ ਕੋਈ ਗੱਲਬਾਤ ਕੀਤੀ ਤੁਸੀਂ ਉਹਨਾਂ ਨਾਲ ਜਾ ਕੇ?
ਨਹੀਂ, ਪੁਰਾਣੇ ਨੂੰ ਤਾਂ ਅਸੀਂ ਜਾਣਦੇ ਹੀ ਨਹੀਂ, ਅਸੀਂ ਮਿਲੇ ਹੀ ਨਹੀਂ ਕਦੇ।
ਅੱਛਾ ਜੀ।
ਹਾਂ, ਕਦੇ ਨਹੀਂ ਜੀ, ਸਾਨੂੰ ਅਸੀਂ ਦੇਖਿਆ ਹੀ ਨਹੀਂ ਉਹਨਾਂ
ਕਦੇ ਉਹਨਾਂ ਨੇ ਆ ਕੇ visit ਨਹੀਂ ਕੀਤਾ ਗਾ ਵਾਰਡ ਦੇ ਵਿੱਚ?
ਸਰ, ਹੁਣ ਹਲਚਲ ਹੋਈ ਸੀ ਥੋੜ੍ਹੀ ਬਹੁਤੀ ਵੀ ਵੋਟਾਂ ਦਾ ਥੋੜ੍ਹਾ ਸੁਣਨ 'ਚ ਆਇਆ ਸੀ ਵੀ ਅ, ਜਨਵਰੀ ਫਰਵਰੀ ਦੇ ਵਿੱਚ ਵੀ ਵੋਟਾਂ ਪੈਣਗੀਆਂ, ਤੇ ਉਸ ਟਾਈਮ ਸਾਰੇ ਇੱਥੇ ਭੱਜ ਦੌੜ ਕੀਤੀ ਇਹਨਾਂ ਨੇ, ਸਾਰਿਆਂ ਨੇ ਆ ਕੇ ਇੱਧਰ ਉੱਧਰ ਗੇੜੇ ਕੱਢੇ ਆ ਗਲੀਆਂ ਦੇ ਵਿੱਚ।
ਨੂੰ।
ਜਦੋਂ ਪਤਾ ਲੱਗਿਆ ਵੀ ਚਲੋ ਇਲੈਕਸ਼ਨ ਵਗੈਰਾ ਲੇਟ ਹੋ ਗਏ ਜਾਂ ਵੀ ਕੋਈ ਪ੍ਰੋਬਲਮ ਆ ਗਈ ਜਾਂ ਪਤਾ ਨਹੀਂ ਕੀ ਚੱਕਰ ਆ, ਉਸ ਤੋਂ ਬਾਅਦ ਤਾਂ ਕੋਈ ਆ ਹੀ ਨਹੀਂ ਰਿਹਾ, ਮੁੜ ਕੇ ਕੋਈ ਦੇਖਿਆ ਹੀ ਨਹੀਂ ਅਸੀਂ। ਜਦ ਵੋਟ ਦਾ ਟਾਈਮ ਹੁੰਦਾ ਉਦੋਂ ਆ ਰਹੇ ਆ, ਤੇ ਜਦੋਂ ਪਤਾ ਇਹਨਾਂ ਨੂੰ ਵੋਟਾਂ ਨਹੀਂ ਬ- ਤੇ ਕੋਈ ਸਟਾਰਟਿੰਗ ਨਹੀਂ ਹੋਣੀ ਕੋਈ ਕੰਮ ਦੀ ਜਾਂ ਕੁਝ ਨਹੀਂ ਹੋ ਰਿਹਾ, ਤਾਂ ਮਹੱਲੇ 'ਚ ਗੇੜੇ ਨਹੀਂ ਕੱਢ ਰਹੇ, ਕੋਈ ਕੁਝ ਪਤਾ ਹੀ ਨਹੀਂ ਮਹੱਲੇ ਦਾ ਇਹਨਾਂ ਨੂੰ।
ਸਾਨੂੰ ਦੇਖੋ ਇੰਨਾ ਪ੍ਰੋਬਲਮ ਹੋ ਰਿਹਾ ਹੈ ਇੱਥੇ ਰੋਡ ਨਾ ਬਣਨ ਦੇ ਕਾਰਨ, ਨਾ ਕੋਈ ਇੱਥੇ ਵੈਨ ਆ ਪਹੁੰਚ ਰਹੀ ਆ, ਵੀ ਬੱਚੇ ਨੂੰ ਛੱਡਣਾ ਇੰਨੀ ਦੂਰ ਜਾਣਾ ਪੈ ਰਿਹਾ ਵਾ ਉੱਥੇ ਪੱਕੇ 'ਤੇ, ਹੈ ਨਾ। ਦੂਜੀ ਗੱਲ, ਇੱਥੇ ਜਿਹੜੇ ਕੂੜੇ ਕੂੜੇ ਵਾਲੀ ਗੱਡੀਆਂ ਆਉਂਦੀਆਂ ਨੇ, ਉਹ ਪੱਕੇ ਪੱਕੇ 'ਚ ਮੁੜ ਜਾਂਦੀ, ਸਾਡੇ ਕੱਚੇ 'ਚ ਨਹੀਂ ਆਉਂਦਾ, ਠੀਕ ਹੈ ਨਾ।
ਕੋਈ ਰੈਲੀ ਵਗੈਰਾ ਹੁੰਦੀ ਹੈ ਇਹਨਾਂ ਦੀ ਸਰ, ਸਾਨੂੰ ਸਵੇਰੇ ਸਵੇਰੇ ਆ ਕੇ ਮੈਸੇਜ ਲਾਣਗੇ। ਅਸੀਂ ਕਹਿੰਦੇ ਚੱਲ ਜੋ ਰੈਲੀਆਂ 'ਚ ਜਾਣਾ ਪੈਂਦਾ ਵਾ, ਕੋਈ ਜਲੰਧਰ ਚੱਲ ਜਾਓ, ਕੋਈ ਆਪਣੇ ਚੰਡੀਗੜ੍ਹ ਵਗੈਰਾ, ਜਿੱਥੇ ਵੀ ਜਾਣਾ ਅਸੀਂ ਨਾਲ ਖੜ੍ਹਦੇ ਹਾਂ, ਜਾਂਦੇ ਹਾਂ, ਸਾਰੇ ਪਾਸੇ ਜਾ ਰਹੇ ਹਾਂ, ਪਰ ਸਾਨੂੰ ਉਹਦਾ ਕੋਈ ਫਾਇਦਾ ਨਹੀਂ ਹੈਗਾ ਜੀ।
ਹੂੰ।
ਨਾਲ ਜਾਣ ਦਾ ਸਾਨੂੰ ਤਾਂ ਹੀ ਫਾਇਦਾ ਵੀ ਅਸ- ਅਸੀਂ ਤਾਂ ਮੁਹੱਲੇ ਦਾ ਕੰਮ ਕਰਾਉਣ ਵਾਸਤੇ ਜਾਂਦੇ ਹਾਂ ਨਾਲ ਰੈਲੀਆਂ ਦੇ ਵਿੱਚ ਵੀ ਰੈਲੀ 'ਚ।
ਆਮ ਆਦਮੀ ਪਾਰਟੀ ਕਾਫੀ ਦਾਅਵੇ ਕਰਦੀ ਹੈ ਵੀ ਮਤਲਬ ਇਹ ਹਰ ਇੱਕ ਚੀਜ਼ ਨੂੰ ਵਧੀਆ ਬਣਾਇਆ ਜਾਏਗਾ, ਪੰਜਾਬ ਨੂੰ ਵਧੀਆ ਰੰਗਲਾ ਪੰਜਾਬ ਬਣਾਇਆ ਜਾਏਗਾ। ਕਿਸ ਤਰ੍ਹਾਂ ਦੀ ਚੀਜ਼ ਨੂੰ?
ਸਰ, ਸਾਨੂੰ ਤਾਂ ਕੁਝ ਨਹੀਂ ਦਿਖਿਆ ਇੱਥੇ। ਸਾਡੇ ਗਿਆਰਾਂ ਨੰਬਰ ਵਾਰਡ 'ਚ ਤਾਂ ਸੁੰਨ ਪਿਆ ਆ, ਸਾਡੇ ਕੋਈ ਨਹੀਂ ਆ ਰਿਹਾ, ਕੋਈ ਕੁਝ ਨਹੀਂ ਹੋ ਰਿਹਾ। ਸਾਨੂੰ ਸੀਵਰੇਜ ਦੀ ਸਮੱਸਿਆ ਬਹੁਤ ਜ਼ਿਆਦਾ, ਸੀ- ਸੀਵਰੇਜ ਸ਼ੁਰੂ ਕਰਾ ਦਿਓ ਸਾਡਾ।
ਜਿਹੜੇ ਮਤਲਬ ਇੱਥੇ ਵਾਰਡ ਦੇ ਨੁਮਾਇੰਦਗੇ ਨੇ, ਉਹ ਵੀ ਮਤਲਬ ਕਾਫੀ ਚੀਜ਼ ਨੂੰ ਲੈ ਕੇ ਕਹਿੰਦੇ ਵੀ ਵਾਰਡ ਦੇ ਵਿੱਚ ਕਾਫੀ ਜਿਹੜਾ ਹੱਲ ਕਰਦੇ ਹਾਂ ਅਸੀਂ, ਕਾਫੀ ਹੱਲ ਅ, ਨੂੰ ਲੈ ਕੇ ਜਾਂਦੇ ਹਾਂ, visit ਕਰਦੇ ਹਾਂ, ਤੇ ਫਿਰ ਉਹ ਚੀਜ਼ ਨੂੰ ਕੀ ਕਿਸ ਤਰ੍ਹਾਂ ਮਤਲਬ ਫੋਕੇ ਦਾਅਵੇ ਕਿਸ ਤਰ੍ਹਾਂ ਮੰਨਦੇ ਹੋ?
ਨੂੰ ਨਹੀਂ, ਕੋਈ ਨਹੀਂ ਹੈਗਾ। ਕੋਈ ਅ, ਕਹਿ ਦੇਵੇ ਕਿਹੜਾ ਵੀ ਬੰਦਾ ਸਾਡੇ ਇੱਥੇ ਪੱਕਾ ਬੰਦਾ ਹੋਵੇ, ਕੋਈ ਨਹੀਂ ਆਉਂਦਾ ਹੈਗਾ, ਕੋਈ ਹੈ ਹੀ ਨਹੀਂ। ਕੋਈ ਵੀ ਪੱਕਾ ਹੋਵੇ, ਅਸੀਂ ਵਿਸ਼ਵਾਸ ਕਰੀਏ ਉੱਤੇ।
ਅੱਛਾ ਜੀ।
ਵਿਸ਼ਵਾਸ ਵਾਲਾ ਬੰਦਾ ਹੀ ਨਹੀਂ ਸਾਡੇ ਕੋਲ ਆ ਰਿਹਾ, ਕੋਈ ਕੋਈ ਨਹੀਂ ਹੈਗਾ ਇੱਥੇ।